44.8 ਜਿਹੜਾ ਟੈਂਪਰੇਚਰ ਨੋਟ ਕੀਤਾ ਗਿਆ ਹੈ, ਯਾਨੀ bathinda ਤੰਦੂਰ ਵਾਂਗ ਤਪ ਰਿਹਾ। ਜਿੱਥੇ ਆਮ ਲੋਕਾਂ ਦੇ ਉੱਤੇ ਅਸਰ ਪੈ ਰਿਹਾ, ਉੱਥੇ ਹੀ ਬੇਜ਼ੁਬਾਨ ਜਿਹੜੇ ਜਾਨਵਰ ਜਾਂ ਪਸ਼ੂ ਪੰਛੀ ਨੇ, ਹਰ ਕੋਈ ਇਸ ਗਰਮੀ ਤੋਂ ਪਰੇਸ਼ਾਨ ਹੈ।
ਪਿੰਜਰਿਆਂ ਦੇ ਵਿੱਚ ਆਪਾਂ ਕੂਲਰ ਲਾਏ ਹੋਏ ਨੇ ਜੀ ਤੇ ਐਗਰੋਨੈਟ ਲਾਏ ਹੋਏ ਨੇ ਪਿੰਜਰਿਆਂ ਦੇ ਵਿੱਚ, ਤਾਂ ਕਿ ਉਹਨਾਂ ਨੂੰ ਸਿੱਧੀ ਧੁੱਪ ਤੋਂ ਬਚਾਇਆ ਜਾ ਸਕੇ, ਲੂ ਨਾ ਲੱਗੇ। ਤੇ ਪਾਣੀ ਜਿਹੜਾ ਉਹਨਾਂ ਨੂੰ ਪ੍ਰੋਪਰ ਮਤਲਬ ਪੀਣ ਵਾਲਾ ਪਾਣੀ ਰੋਜ਼ ਆਪਾਂ 2 ਤੋਂ 3 ਵਾਰੀ ਚੇਂਜ ਕਰਦੇ ਹਾਂ। ਫਰੈਸ਼ ਡਾਈਟ ਦਿੱਤੀ ਜਾ ਰਹੀ ਹੈ, ਡਾਈਟ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਸਰ। ਪਿੰਜਰਿਆਂ ਦੇ ਵਿੱਚ ਜਿਵੇਂ 2 ਤੋਂ 3 ਵਾਰੀ ਆਪਾਂ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਗਾ ਤੇ ਡਾਈਟ ਦੇ ਵਿੱਚ ਜਿਵੇਂ ਇਹਨਾਂ ਨੂੰ ਜੇ ਆਪਾਂ ਗਲੂਕੋਨ ਡੀ ਵਗੈਰਾ ਦਿੰਦੇ ਹਾਂ। ਪਰ ਲੈਪਰਡਸ ਦਾ ਇਹ ਹੈ ਸਰ, ਲੈਪਰਡਸ ਵੀ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਮੰਨਦੇ ਨੇ। ਆਪਾਂ ਪਿਛਲੇ ਦਿਨਾਂ ਦੇ ਵਿੱਚ 2 ਲੈਪਰਡਸ ਲੈ ਕੇ ਆਂਦੇ ਸੀ ਧੌਲਾਧਾਰ ਨੇਚਰ ਪਾਰਕ ਹਿਮਾਚਲ ਪ੍ਰਦੇਸ਼ ਤੋਂ। ਉੱਧਰਲਾ ਏਰੀਆ ਠੰਡਾ ਹੈ ਤੇ ਆਪਣਾ ਇੱਧਰ ਮੌਸਮ ਥੋੜ੍ਹਾ ਖੁਸ਼ਕ ਹੈ, ਗਰਮ ਹੈ।
ਤਾਂ ਹੁਣ ਵੀ ਕਾਫੀ ਗਰਮੀ ਵਧੀ ਹੋਈ ਹੈ। ਸਾਰੇ ਪਾਣੀ ਦੇ ਵਿੱਚ ਹੀ ਇੱਥੇ ਜਿਹੜੇ ਬਣਾਏ ਹੋਏ ਤੁਸੀਂ ਛੋਟੇ ਛੋਟੇ ਪੌਂਡ ਹੈ, ਸਾਰੇ ਇਹਦੇ ਵਿੱਚ ਹੀ ਬੈਠੇ ਰਹਿੰਦੇ?
ਹਾਂ, ਬਿਲਕੁਲ ਸਰ, ਗਰਮੀ ਜ਼ਿਆਦਾ ਮੰਨਦੇ ਨੇ ਇਹ ਤੇ ਇਹਨਾਂ ਦੇ ਵਿੱਚ ਹੀ ਇਹਨਾਂ ਨੂੰ ਮਤਲਬ ਵੈਸੇ ਵੀ ਠੰਡਕ ਦੇਣ ਦੇ ਲਈ ਵੀ ਤੇ ਪਲੱਸ ਜਿਹੜਾ ਪੀਣ ਵਾਲਾ ਪਾਣੀ ਆ ਉਹ ਵੀ ਅਲੱਗ ਤੋਂ ਇਹਨਾਂ ਨੂੰ ਫਰੈਸ਼ ਤੌਰ ਤੇ ਦਿੱਤਾ ਜਾਂਦਾ। ਅੱਜ ਦੇ ਟਾਈਮ 'ਚ ਹੀ ਇੰਨਾ ਕੁ ਬੁਰਾ ਹਾਲ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਜੂਗੀ। ਇਸ ਲਈ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਓ। ਇਹ ਨਹੀਂ ਕਿ ਬੂਟਾ ਲਗਾ ਤਾ ਤਾਂ ਉਹਦੀ ਆਪਾਂ ਕੇਅਰ ਨਹੀਂ ਕਰਨੀ, ਤਾਂ ਬੂਟਾ ਲਗਾ ਕੇ ਘੱਟ ਤੋਂ ਘੱਟ 3 ਤੋਂ 4 ਸਾਲ ਉਹਦੀ ਪ੍ਰੋਪਰ ਕੇਅਰ ਕਰੋ ਤੇ ਤਾਂ ਕਿ ਉਹ ਵਧੀਆ ਦਰਖਤ ਬਣ ਕੇ ਤੇ ਆਪਾਂ ਨੂੰ ਛਾਂ ਦੇਵੇ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman. Bathinda ਦੇ ਵਿੱਚ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ। ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ 44.8 ਜਿਹੜਾ ਟੈਂਪਰੇਚਰ ਨੋਟ ਕੀਤਾ ਗਿਆ ਹੈ, ਯਾਨੀ bathinda ਤੰਦੂਰ ਵਾਂਗ ਤਪ ਰਿਹਾ। ਜਿੱਥੇ ਆਮ ਲੋਕਾਂ ਦੇ ਉੱਤੇ ਅਸਰ ਪੈ ਰਿਹਾ, ਉੱਥੇ ਹੀ ਬੇਜ਼ੁਬਾਨ ਜਿਹੜੇ ਜਾਨਵਰ ਜਾਂ ਪਸ਼ੂ ਪੰਛੀ ਨੇ, ਹਰ ਕੋਈ ਇਸ ਗਰਮੀ ਤੋਂ ਪਰੇਸ਼ਾਨ ਹੈ। Bathinda ਦੇ mini zoo cum deer safari ਦੇ ਵਿੱਚ ਵੀ ਜਿੰਨੇ ਵੀ ਸਪੀਸੀਜ਼ ਇੱਥੇ ਹੈਗੇ ਆ, ਲੈਪਰਡ ਹੈਗੇ ਆ, ਇਸ ਤੋਂ ਇਲਾਵਾ ਈਮੂਜ਼ ਨੇ, ਬਜਰੀਗਰ ਹੈ, ਤਮਾਮ ਜਿੰਨੀ ਸਪੀਸੀਜ਼ ਹੈ ਉਹਨਾਂ ਦੀ ਦੇਖ ਰੇਖ ਵਾਸਤੇ ਪੂਰਾ ਸਟਾਫ ਲੱਗਿਆ ਹੋਇਆ। ਦਿਨ ਰਾਤ ਇਹਨਾਂ ਬੇਜ਼ੁਬਾਨਾਂ ਦਾ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਇਹ ਮਾਲਵੇ ਦਾ ਜ਼ੂ ਹੈਗਾ ਜਿੱਥੇ ਬਹੁਤ ਤਰ੍ਹਾਂ ਦੇ ਜਾਨਵਰ ਪੰਛੀ ਵੀ ਹੈਗਾ। ਤਾਂ ਇਹ ਸਾਰੇ ਗਰਮੀ ਨੂੰ ਦੇਖਦੇ ਹੋਏ ਪੂਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਕੂਲਰ ਵੀ ਲੱਗਿਆ। ਸਾਡੇ ਨਾਲ ਸਰਬਜੀਤ ਕੌਰ ਨੇ ਜਿਹੜੇ ਫੋਰੈਸਟ ਗਾਰਡ ਨੇ, ਉਹਨਾਂ ਨਾਲ ਗੱਲ ਕਰਦੇ ਆ, ਕਿਉਂਕਿ ਇਸ ਮੌਸਮ 'ਚ ਆ ਕੇ ਸਰਬਜੀਤ ਕੌਰ ਜੀ ਬਹੁਤ ਜ਼ਿਆਦਾ ਮੈਨੂੰ ਲੱਗਦਾ ਪਰੇਸ਼ਾਨੀ ਸਾਰਿਆਂ ਵਾਸਤੇ ਵੱਧ ਜਾਂਦੀ ਆ।
ਜੀ ਜੀ ਬਿਲਕੁਲ।
ਤੇ ਇਹਨਾਂ ਹੁਣ ਜ਼ੂ ਦੇ ਵਿੱਚ ਜਿੰਨੇ ਸਪੀਸੀਜ਼ ਹੈਗੀਆਂ, ਕਿਸ ਤਰੀਕੇ ਦਾ ਧਿਆਨ ਰੱਖਿਆ ਜਾ ਰਿਹਾ ਇਹਨਾਂ ਦਾ?
ਸਰ, ਗਰਮੀ ਤਾਂ ਬਹੁਤ ਜ਼ਿਆਦਾ ਹੋਈ ਪਈ ਆ, ਦਿਨੋਂ ਦਿਨ ਵੱਧ ਹੀ ਰਹੀ ਹੈਗੀ ਤੇ ਉਸੇ ਹਿਸਾਬ ਦੇ ਨਾਲ ਸਰ ਆਪਾਂ ਜ਼ੂ ਦੇ ਵਿੱਚ ਪ੍ਰੋਪਰ ਤੌਰ ਤੇ ਪ੍ਰਬੰਧ ਕੀਤੇ ਹੋਏ ਨੇ ਜਾਨਵਰਾਂ ਦੇ, ਪੰਛੀਆਂ ਦੇ ਲਈ। ਪਿੰਜਰਿਆਂ ਦੇ ਵਿੱਚ ਆਪਾਂ ਕੂਲਰ ਲਾਏ ਹੋਏ ਨੇ ਜੀ ਤੇ ਐਗਰੋਨੈਟ ਲਾਏ ਹੋਏ ਨੇ ਪਿੰਜਰਿਆਂ ਦੇ ਵਿੱਚ, ਤਾਂ ਕਿ ਉਹਨਾਂ ਨੂੰ ਸਿੱਧੀ ਧੁੱਪ ਤੋਂ ਬਚਾਇਆ ਜਾ ਸਕੇ, ਲੂ ਨਾ ਲੱਗੇ। ਤੇ ਪਾਣੀ ਜਿਹੜਾ ਉਹਨਾਂ ਨੂੰ ਪ੍ਰੋਪਰ ਮਤਲਬ ਪੀਣ ਵਾਲਾ ਪਾਣੀ ਰੋਜ਼ ਆਪਾਂ 2 ਤੋਂ 3 ਵਾਰੀ ਚੇਂਜ ਕਰਦੇ ਹਾਂ। ਫਰੈਸ਼ ਡਾਈਟ ਦਿੱਤੀ ਜਾ ਰਹੀ ਹੈ, ਡਾਈਟ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਸਰ। ਤੇ ਦੂਸਰਾ ਇਹ ਹੈ ਕਿ ਆਪਾਂ ਇਹਨਾਂ ਨੂੰ ਪਾਣੀ ਦਾ ਛਿੜਕਾਅ ਕਰਦੇ ਹਾਂ ਗਰਮੀਆਂ ਦੇ ਵਿੱਚ, ਗਰਮੀ ਤੋਂ ਬਚਾਉਣ ਦੇ ਲਈ।
ਪਿੰਜਰਿਆਂ ਦੇ ਵਿੱਚ ਜਿਵੇਂ 2 ਤੋਂ 3 ਵਾਰੀ ਆਪਾਂ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਗਾ, ਤੇ ਡਾਈਟ ਦੇ ਵਿੱਚ ਜਿਵੇਂ ਇਹਨਾਂ ਨੂੰ ਜੇ ਆਪਾਂ ਗਲੂਕੋਨ ਡੀ ਵਗੈਰਾ ਦਿੰਦੇ ਹਾਂ ਤਾਂ ਕਿ ਇਹਨਾਂ ਨੂੰ ਗਰਮੀ ਆ ਸਕੇ।
ਅੱਛਾ, ਜਿਹੜੇ ਲੈਪਰਡ ਹੈਗੇ, ਉਹ ਖਾਸ ਧਿਆਨ ਉਹ ਰੱਖਣਾ ਪੈਂਦਾ? ਕੋਈ ਸਪੀਸੀਜ਼ ਹੈ ਜਿਹਨੂੰ ਗਰਮੀ ਮਤਲਬ ਅਸਰ ਤਾਂ ਸਭ ਤੇ ਹੀ ਪੈਂਦੇ ਹੈ, ਕਿਹਦੇ ਕਿਸੇ ਸਪੀਸੀਜ਼ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ, ਉਹ ਕਿਹੜਾ ਇੱਥੋਂ ਇਹਨਾਂ?
ਜੀ। ਸਰ, ਵੈਸੇ ਤਾਂ ਦੇਖੋ ਮਤਲਬ ਜਿਵੇਂ ਹੁਣ ਆਪਾਂ ਹਿਊਮਨਸ ਦੇ ਉੱਪਰ ਵੀ ਗਰਮੀ ਦਾ ਅਸਰ ਦੇਖਣ ਨੂੰ ਮਿਲ ਰਿਹਾ, ਤਾਂ ਉਸੇ ਤਰ੍ਹਾਂ ਹੀ ਜਾਨਵਰਾਂ ਦੇ ਵਿੱਚ ਤਕਰੀਬਨ ਸਾਰੇ ਜਾਨਵਰਾਂ ਤੇ ਹੀ ਗਰਮੀ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਪਰ ਲੈਪਰਡਸ ਦਾ ਇਹ ਅਸਰ, ਲੈਪਰਡਸ ਵੀ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਮੰਨਦੇ ਨੇ। ਆਪਾਂ ਪਿਛਲੇ ਦਿਨਾਂ ਦੇ ਵਿੱਚ 2 ਲੈਪਰਡਸ ਲੈ ਕੇ ਆਂਦੇ ਸੀ ਧੌਲਾਧਾਰ ਨੇਚਰ ਪਾਰਕ ਹਿਮਾਚਲ ਪ੍ਰਦੇਸ਼ ਤੋਂ। ਉੱਧਰਲਾ ਏਰੀਆ ਠੰਡਾ ਹੈ ਤੇ ਆਪਣਾ ਇੱਧਰ ਮੌਸਮ ਥੋੜ੍ਹਾ ਖੁਸ਼ਕ ਹੈ, ਗਰਮ ਹੈ, ਇਹਦੇ ਲਈ ਉਹ ਥੋੜ੍ਹੇ ਜਿਹੇ ਜ਼ਿਆਦਾ ਗਰਮੀ ਮੰਨ ਰਹੇ ਨੇ, ਤਾਂ ਉਹਨਾਂ ਦਾ ਪ੍ਰੋਪਰ ਆਪਾਂ ਉਹਨਾਂ ਨੂੰ ਪਿੰਜਰਿਆਂ ਦੇ ਵਿੱਚ ਕੂਲਰ ਵਗੈਰਾ ਲਾਏ ਹੋਏ ਨੇ।
ਗਰਮ। ਅੱਛਾ, ਕਿੰਨੇ ਕੂਲਰ ਟੋਟਲ ਇੱਥੇ ਹੋਰ ਕਿਹੜੇ ਪਿੰਜਰਿਆਂ 'ਚ ਲੱਗੇ ਹੋਏ ਆ?
ਤਕਰੀਬਨ ਸਾਰੇ ਪਿੰਜਰਿਆਂ ਦੇ ਵਿੱਚ ਹੀ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਪੈਰਟਸ ਦੇ ਵਿੱਚ ਨੇ, ਲੈਪਰਡਸ ਦੇ ਵਿੱਚ ਨੇ, ਈਮੂ ਦੇ ਵਿੱਚ ਨੇ ਹੈਗੇ, ਤੇ ਦੂਸਰਾ ਆਪਾਂ ਜਿਹੜਾ ਹੈਗਾ ਮੋਰਾਂ ਦੇ ਵਿੱਚ ਲੱਗੇ ਹੋਏ ਨੇ ਜੀ।
ਉੱਥੇ ਲੱਗਿਆ। ਤੇ ਇਹ ਜਿਹੜਾ ਹੁਣ ਈਮੂਜ਼ ਅਸੀਂ ਪਿੱਛੇ ਦੇਖ ਰਹੇ ਹਾਂ ਕਾਫੀ, ਇੱਥੇ ਕਿੰਨੀ ਵਾਰ ਪਾਣੀ ਪੂਣੀ ਛਿੜਕਿਆ ਜਾਂਦਾ ਹੈ? ਇਹਨੂੰ ਡਾਈਟ ਇਹਨਾਂ ਦੀ ਕੀ ਹੁੰਦੀ ਹੈ ਮੇਨ?
ਡਾਈਟ ਤਾਂ ਸਰ ਇਹਨਾਂ ਦੀ ਇਹ ਹੈ ਕਿ ਇਹਨਾਂ ਨੂੰ ਫਲ ਫਰੂਟ ਹੀ ਦਿੱਤੇ ਜਾਂਦੇ ਆ। ਇਹਦੇ ਵਿੱਚ ਇਹਨਾਂ ਦਾ ਜਿਵੇਂ ਸਤਨਾ ਜਾਂ 7 ਤਰ੍ਹਾਂ ਦਾ ਅਨਾਜ ਹੁੰਦਾ, ਉਹ ਆਪਾਂ ਮਿਕਸ ਕਰਕੇ ਦਿੰਦੇ ਹਾਂ, ਤੇ ਵਿੱਚ ਹੀ ਆਪਾਂ ਇਹਨਾਂ ਨੂੰ ਗਲੂਕੋਨ ਡੀ ਵਗੈਰਾ ਜਾਂ ਕੋਈ ਲੀਵਰ ਦਾ ਟੌਨਿਕ ਹੈ, ਜੋ ਵੀ ਕੋਈ ਮੈਡੀਸਨ ਪ੍ਰੋਪਰ ਤੌਰ 'ਤੇ ਦਿੱਤੀ ਜਾਂਦੀ ਹੈ, ਉਹ ਉਹਨਾਂ ਦੀ ਡਾਈਟ ਦੇ ਵਿੱਚ ਸ਼ਾਮਿਲ ਕੀਤੀ ਜਾਂਦੀ ਹੈ। ਤੇ ਪਾਣੀ ਦਾ ਛਿੜਕਾਅ ਤਾਂ ਇਹਨਾਂ ਨੂੰ ਘੱਟ ਤੋਂ ਘੱਟ 2 ਤੋਂ 3 ਵਾਰ ਜਾਂ 3 ਤੋਂ 4 ਵਾਰ ਤਕਰੀਬਨ ਦਿਨ ਦੇ ਵਿੱਚ ਆਪਾਂ ਕਰਦੇ ਰਹਿੰਦੇ ਹਾਂ
ਪਹਿਲਾਂ ਤਾਂ ਹੁਣ ਵੀ ਕਾਫੀ ਗਰਮੀ ਵਧੀ ਹੋਈ ਹੈ, ਸਾਰੇ ਪਾਣੀ ਦੇ ਵਿੱਚ ਹੀ ਇੱਥੇ ਜਿਹੜੇ ਬਣਾਏ ਹੋਏ ਤੁਸੀਂ ਛੋਟੇ ਛੋਟੇ ਪੌਂਡ ਹੈ, ਸਾਰੇ ਇਹਦੇ ਵਿੱਚ ਹੀ ਬੈਠੇ ਰਹਿੰਦੇ।
ਜੀ। ਹਾਂ ਬਿਲਕੁਲ ਸਰ, ਗਰਮੀ ਜ਼ਿਆਦਾ ਮੰਨਦੇ ਨੇ ਇਹ, ਤੇ ਇਹਨਾਂ ਦੇ ਵਿੱਚ ਹੀ ਇਹਨਾਂ ਨੂੰ ਮਤਲਬ ਵੈਸੇ ਵੀ ਠੰਡਕ ਦੇਣ ਦੇ ਲਈ ਵੀ ਤੇ ਪਲੱਸ ਜਿਹੜਾ ਪੀਣ ਵਾਲਾ ਪਾਣੀ ਆ ਉਹ ਵੀ ਅਲੱਗ ਤੋਂ ਇਹਨਾਂ ਨੂੰ ਫਰੈਸ਼ ਤੌਰ 'ਤੇ ਦਿੱਤਾ ਜਾਂਦਾ ਗਾ।
ਕੋਈ ਡਾਕਟਰ ਵੀ ਆਉਂਦਾ ਜੀ, ਵਿਜ਼ਿਟ ਕਰਦਾ ਵੈਟਰਨਰੀ ਦਾ ਕੋਈ?
ਹਾਂਜੀ, ਵਿਜ਼ਿਟਿੰਗ ਡਾਕਟਰ ਹੈਗੇ ਨੇ ਇੱਥੇ। ਜਿਹੜੇ ਪ੍ਰੋਪਰ ਜ਼ੂ ਦਾ ਕੋਈ ਵੈਟਰਨਰੀ ਡਾਕਟਰ ਨਹੀਂ ਹੈਗਾ ਜਿਹੜਾ ਕਿ 24 ਆਵਰ ਇੱਥੇ ਡਿਊਟੀ ਕਰੇ। ਵਿਜ਼ਿਟਿੰਗ ਡਾਕਟਰ ਦੀ ਡਿਊਟੀ ਲਗਾਈ ਹੋਈ ਹੈ ਸਰ ਡਿਪਾਰਟਮੈਂਟ ਵੱਲੋਂ, ਤੇ ਉਹ ਟਾਈਮ ਟਾਈਮ 'ਤੇ ਵਿਜ਼ਿਟ ਕਰਦੇ ਰਹਿੰਦੇ ਨੇ, ਤੇ ਜਦੋਂ ਵੀ ਸਾਨੂੰ ਕੋਈ ਮੰਨ ਲਓ ਲੋੜ ਹੁੰਦੀ ਹੈ ਜਾਂ ਕੋਈ ਜਾਨਵਰ ਬਿਮਾਰ ਹੁੰਦਾ ਤਾਂ ਉਹਨਾਂ ਨੂੰ ਆਪਾਂ ਫੋਨ ਕਰਦੇ ਹਾਂ ਤੇ ਉਹ ਤੁਰੰਤ ਹੀ ਆ ਕੇ ਤੇ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ ਨੇ।
ਇੱਥੇ ਵੀ ਸਾਰਾ ਗ੍ਰੀਨਰੀ ਬਹੁਤ ਹੈਗੀ ਆ, ਤੁਹਾਨੂੰ ਲੱਗਦਾ ਪਲਾਂਟੇਸ਼ਨ ਘੱਟ ਗਈ ਹੈ, ਦਰਖਤ ਕੱਟੇ ਗਏ ਹੈ ਵਿਕਾਸ ਦੇ ਨਾਮ ਦੇ ਉੱਤੇ, ਪਰ ਲੱਗਦਾ ਇਸ ਸ਼ਹਿਰ ਦੇ ਵਿੱਚ ਗ੍ਰੀਨਰੀ ਲੋਕਾਂ ਨੂੰ ਵੀ ਚਾਹੀਦਾ ਵਧਾਉਣੀ ਚਾਹੀਦੀ, ਤਾਂ ਹੀ ਅਸੀਂ ਬਚਾਂਗੇ ਇਸ ਗਰਮੀ ਤੋਂ।
ਜੀ ਸਰ, ਇਹ ਜਿਹੜਾ ਹੁਣ ਮੌਸਮ ਦੇ ਵਿੱਚ ਆਪਾਂ ਬਦਲਾਅ ਦੇਖ ਰਹੇ ਹਾਂ ਤਾਂ ਇਹਦਾ ਇੱਕ ਬਹੁਤ ਵੱਡਾ ਰੀਜ਼ਨ ਇਹ ਵੀ ਹੈ ਕਿ ਡਿਵੈਲਪਮੈਂਟ ਦੇ ਨਾਮ 'ਤੇ ਜਿਵੇਂ ਆਪਾਂ ਹੁਣ ਮੰਨ ਲਓ ਰੋਡਸ ਵਗੈਰਾ ਚੌੜੀਆਂ ਹੋਈਆਂ ਨੇ ਜਾਂ ਨੈਸ਼ਨਲ ਹਾਈਵੇਜ਼ ਬਣੇ ਨੇ, ਤਾਂ ਉਹਨਾਂ ਕਰਕੇ ਕਾਫੀ ਦਰਖਤਾਂ ਦੀ ਕਟਾਈ ਹੋਈ ਹੈ ਉਨੀ। ਪਰ ਹਾਲਾਂਕਿ ਸਾਡਾ ਡਿਪਾਰਟਮੈਂਟ ਲੱਗਿਆ ਹੋਇਆ ਹੈਗਾ ਕਿ ਪਲਾਂਟੇਸ਼ਨ ਵੱਧ ਤੋਂ ਵੱਧ ਕੀਤੀ ਜਾ ਸਕੇ। ਅਸੀਂ ਵੀ ਜ਼ੂ ਦੇ ਵਿੱਚ ਮੰਨ ਲਓ ਟਾਈਮ ਟਾਈਮ 'ਤੇ ਲੋਕਾਂ ਨੂੰ ਵੀ ਅਵੇਅਰ ਕਰਦੇ ਹਾਂ, ਜੋ ਪਬਲਿਕ ਆਉਂਦੀ ਹੈ ਉਹਨਾਂ ਤੋਂ ਆਪਾਂ ਪਲਾਂਟਸ ਲਵਾਉਣੇ ਆ ਜਾਂ ਮਤਲਬ ਪ੍ਰੋਗਰਾਮ ਇਹੋ ਜਿਹੇ ਰੱਖਦੇ ਹਾਂ ਤਾਂ ਕਿ ਉਹਨਾਂ ਦੇ ਵਿੱਚ ਪਲਾਂਟੇਸ਼ਨ ਨੂੰ ਲੈ ਕੇ ਅਵੇਅਰਨੈਸ ਹੋਵੇ ਕਿ ਬੂਟੇ ਤਾਂ ਕਿ ਜੋ ਆਉਣ ਵਾਲੀ ਗਰਮੀ ਹੈ ਅੱਜ ਦੇ ਟਾਈਮ 'ਚ ਹੀ ਇੰਨਾ ਕੁ ਬੁਰਾ ਹਾਲ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਜੂਗੀ। ਇਸ ਲਈ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਓ। ਇਹ ਨਹੀਂ ਕਿ ਬੂਟਾ ਲਗਾ ਤਾ ਤਾਂ ਉਹਦੀ ਆਪਾਂ ਕੇਅਰ ਨਹੀਂ ਕਰਨੀ, ਤਾਂ ਬੂਟਾ ਲਗਾ ਕੇ ਘੱਟ ਤੋਂ ਘੱਟ 3 ਤੋਂ 4 ਸਾਲ ਉਹਦੀ ਪ੍ਰੋਪਰ ਕੇਅਰ ਕਰੋ ਤੇ ਤਾਂ ਕਿ ਉਹ ਵਧੀਆ ਦਰਖਤ ਬਣ ਕੇ ਤੇ ਆਪਾਂ ਨੂੰ ਛਾਂ ਦੇਵੇ।
ਅੱਛਾ, ਹਦਾਇਤਾਂ ਕੀ ਹੈਗਾ ਡਿਪਾਰਟਮੈਂਟ ਦੇ ਅਧਿਕਾਰੀ ਜਿਹੜੇ ਤੁਹਾਡੇ ਹੈਗੇ ਆ ਜੰਗਲਾਤ ਵਾਲੇ, ਕੀ ਹਦਾਇਤਾਂ ਨੇ ਜ਼ੂ ਨੂੰ ਲੈ ਕੇ, ਕਿਸ ਤਰੀਕੇ ਦਾ ਕੋਈ ਜਾਰੀ ਕੀਤਾ ਗਿਆ ਉਹਨਾਂ ਨੇ ਵੀ ਇਸ ਤਰੀਕੇ ਨਾਲ ਧਿਆਨ ਰੱਖਣਾ ਇਹਨਾਂ ਦਾ?
ਜੀ ਸਰ, ਉਹ ਟਾਈਮ ਟਾਈਮ ਤੇ ਆਪਾਂ ਨੂੰ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਮਿਲਦੀਆਂ ਰਹਿੰਦੀਆਂ ਨੇ, ਪੰਜਾਬ ਸਰਕਾਰ ਵੱਲੋਂ ਤੇ ਸਾਡਾ ਜੰਗਲੀ ਜੀਵ ਵਿਭਾਗ ਵੱਲੋਂ, ਤੇ ਉਹੀ ਹੈ ਗਰਮੀਆਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਵੀ ਸਾਨੂੰ ਹਦਾਇਤਾਂ ਆਉਂਦੀਆਂ ਨੇ, ਉਸੇ ਹਿਸਾਬ ਨਾਲ ਹੀ ਆਪਾਂ ਜਾਨਵਰਾਂ ਦਾ ਧਿਆਨ ਰੱਖ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਫੋਰੈਸਟ ਗਾਰਡ ਸਰਬਜੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਇਸ ਜ਼ੂ ਦੇ ਵਿੱਚ ਜਿੰਨੇ ਵੀ ਜਾਨਵਰ ਨੇ ਜਾਂ ਪੰਛੀ ਨੇ, ਉਹਨਾਂ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਿਆ ਜਾ ਰਿਹਾ ਹੈ। ਗ੍ਰੀਨ ਐਗਰੋ ਨੈਟ ਲਾ ਰੱਖੀ, ਸਾਰੇ ਪਿੰਜਰਾਂ ਦੇ ਬਾਹਰ ਕਵਰ ਕੀਤਾ ਹੋਇਆ ਉਹਨਾਂ ਦਾ, ਕਿਉਂਕਿ ਸਿੱਧੀ ਧੁੱਪ ਜਿਹੜੀ ਆ ਨੁਕਸਾਨ ਪਹੁੰਚਾਉਂਦੀ ਹੈ। ਜਿਹੜੇ ਲੈਪਰਡ ਨੇ ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਿਆ ਜਾ ਰਿਹਾ। ਇਸ ਤੋਂ ਇਲਾਵਾ ਗਲੂਕੋਨ ਡੀ ਹੋ ਗਿਆ ਜਾਂ ਐਂਟੀਬਾਇਓਟਿਕ ਹੋ ਗਿਆ, ਲੀਵ 52 ਹੋ ਗਿਆ, ਤਮਾਮ ਇਹ ਮਲਟੀਵਿਟਾਮਿਨਸ ਦੇ ਕੇ ਗਰਮੀ ਤੋਂ ਬਚਾਉਣ ਵਾਸਤੇ ਜਿਹੜਾ ਡਿਪਾਰਟਮੈਂਟ ਹੈਗਾ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਿਹਾ ਤਾਂ ਕਿ ਇਹਨਾਂ ਬੇਜ਼ੁਬਾਨਾਂ ਨੂੰ ਕੋਈ ਤਕਲੀਫ ਨਾ ਹੋਵੇ। ਪਰ ਵੱਡੀ ਗੱਲ ਇਹ ਹੈ ਕਿ ਜਦ ਤੱਕ ਅਸੀਂ ਪਲਾਂਟੇਸ਼ਨ ਨਹੀਂ ਕਰਾਂਗੇ, ਉਦ ਤੱਕ ਸਾਨੂੰ ਇਸੇ ਤਰੀਕੇ ਨਾਲ ਇਹ ਗਰਮੀ ਝੇਲਣੀ ਪਊਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ Spokesman, Bathinda.